Punjab ਪੁਲਿਸ ਨੇ ਨਸ਼ਾ ਵਿਰੋਧੀ ਛੇੜੀ ਗਈ ਮੁਹਿੰਮ ਦੇ ਤਹਿਤ ਨਸ਼ਾ ਤਸਕਰਾਂ ਦੇ ਨਸ਼ੇ ਦੀ ਕਾਰੋਬਾਰ ਨਾਲ ਖੜ੍ਹੀ ਕੀਤੀ ਗਈ ਜਾਇਦਾਦ ਕਬਜ਼ੇ ਵਿੱਚ ਲੈਣ ਦੀ ਕਾਰਵਾਈ ਸ਼ੁਰੂ ਕੀਤੀ ਹੈ, ਜਿਸ ਦੇ ਚਲਦੇ ਬਟਾਲਾ ਪੁਲਿਸ ਨੇ 1.5 ਕਰੋੜ ਦੇ ਕਰੀਬ ਵੱਖ-ਵੱਖ ਪ੍ਰਾਪਰਟੀਆਂ ਅਟੈਚ ਕੀਤੀਆਂ ਗਈਆਂ ਹਨ। ਪਰ ਅੱਜ ਜਦੋਂ ਡੀਐਸਪੀ ਲਲਿਤ ਕੁਮਾਰ ਵੱਲੋਂ ਬਟਾਲਾ ਦੇ ਗਾਂਧੀ ਕੈਂਪ ਇਲਾਕੇ ਵਿੱਚ ਇੱਕ ਨਸ਼ਾ ਤਸਕਰ ਦੀ ਨਸ਼ੇ ਨਾਲ ਬਣਾਈ ਗਈ 7 ਲੱਖ ਰੁਪਏ ਦੀ ਪ੍ਰਾਪਰਟੀ ਅਟੈਚ ਕਰਨ ਦੀ ਕਾਰਵਾਈ ਸ਼ੁਰੂ ਕੀਤੀ, ਜਿਸ ਤੇ ਨਸ਼ਾ ਵੇਚਣ ਦੇ 6 ਮੁਕੱਦਮੇ ਦਰਜ ਹਨ ਅਤੇ ਇਹ ਨਸ਼ਾ ਤਸਕਰ ਦੇ ਘਰ ਦੇ ਬਾਹਰ ਪੋਸਟਰ ਲਗਾਉਣੇ ਸ਼ੁਰੂ ਕੀਤੇ ਤਾਂ ਕਥਿਤ ਨਸ਼ਾ ਤਸਕਰ ਦਾ ਪਰਿਵਾਰ ਰੌਲਾ ਪਾਉਣ ਲੱਗ ਪਿਆ। ਜੇਲ੍ਹ ਵਿੱਚ ਬੰਦ ਨਸ਼ਾ ਤਸਕਰ ਦੀ ਪਤਨੀ ਨੇ ਕਿਹਾ ਕਿ ਪੁਲਿਸ ਉਸ ਦੇ ਪਰਿਵਾਰ ਨਾਲ ਨਜਾਇਜ਼ ਕਰ ਰਹੀ ਹੈ। ਉਸ ਦੇ ਦੋ ਛੋਟੇ-ਛੋਟੇ ਬੱਚੇ ਹਨ, ਜੇ ਉਹਨਾਂ ਦਾ ਦੋ ਮੰਜ਼ਿਲਾ ਘਰ ਉਹਨਾਂ ਤੋਂ ਖੋਹ ਲਿਆ ਗਿਆ ਤਾਂ ਉਹ ਬੱਚੇ ਲੈ ਕੇ ਕਿੱਥੇ ਜਾਵੇਗੀ। ਉਸ ਨੇ ਕਿਹਾ ਕਿ ਇਹ ਜਾਇਦਾਦ ਉਹਨਾਂ ਦੀ ਪੁਰਾਣੀ ਹੈ, ਨਸ਼ਾ ਵੇਚ ਕੇ ਨਹੀਂ ਬਣਾਈ ਗਈ।
ਨਜਾਇਜ਼ ਨਾ, ਮੇਰੇ ਛੋਟੇ ਛੋਟੇ ਦੋ ਬੱਚੇ ਆ, ਮੈਂ ਆਪਣੇ ਘਰ ਰਹਿਣ ਦੀ, ਬਾਰ-ਬਾਰ ਪੁਲਿਸ ਆਣ ਕੇ ਨੂੰ ਤੰਗ ਕਰਦੀ ਆ, ਕਦੀ ਕੋਈ ਕਦੀ ਕੋਈ। ਨਜਾਇਜ਼ ਹੋਣ ਡਈ ਸਰ ਸਾਡੇ ਨਾਲ। ਦੋ ਬੱਚੇ ਆ, ਹੋਰ ਵੀ ਅੱਧਾ ਅੱਧਾ ਕਿਲੋ ਲੋਕਾਂ ਦੇ ਪਰਚੇ ਪਏ, ਕਿਸੇ ਦਾ ਘਰ ਨਹੀਂ ਇਹਨਾਂ ਨੇ ਸਰ ਸੀਲ ਕੀਤਾ, ਨਾ ਨੋਟਿਸ ਭੇਜਿਆ ਇਹਨਾਂ ਨੇ, ਮੇਰੇ ਘਰ ਹੀ ਭੇਜਿਆ। ਘਰ ਵਾਲਾ ਮੇਰਾ ਜੇਲ੍ਹ 'ਚ ਆ, ਮੈਂ ਇਕੱਲੀ ਰਹਿਣ ਡਈ ਆ ਸਰ ਇੱਥੇ ਆਪਣੇ ਬੱਚੇ ਲੈ ਕੇ। ਨਹੀਂ ਸਰ, ਸਾਡੇ ਨਾਲ ਪੁਲਿਸ ਨਜਾਇਜ਼ ਕਰਨ ਡਈ ਆ। ਮੇਰੀ ਹੱਥ ਜੋੜ ਕੇ ਬੇਨਤੀ ਆ ਸਰਕਾਰ ਨੂੰ ਵੀ ਸਾਡੇ ਨਾਲ ਨਜਾਇਜ਼ ਨਾ ਕਰੋ। ਆਪਾਂ ਮਾੜੀ ਚੰਗੀ ਆਪਣੀ ਰੋਟੀ ਕਮਾ ਕੇ ਖਾਣ ਡੇ, ਸਾਨੂੰ ਖਾਣ ਨਹੀਂ ਦਿੰਦੇ ਪਏ। ਤੰਗ ਨਜਾਇਜ਼ ਸਾਨੂੰ ਪੁਲਿਸ ਤੰਗ ਕਰਦੀ ਪਈ ਹੈ ਸਰ। ਬੰਦਾ ਮੇਰਾ ਜੇਲ੍ਹ 'ਚ ਆ, ਮੈਂ ਆਪਣੇ ਬੱਚੇ ਲੈ ਕੇ ਹੁਣ ਕਿੱਥੇ ਜਾਵਾਂ? ਦੋ ਬੱਚੇ ਆ, ਮੇਰਾ 1 ਸਾਲ ਦਾ ਬੇਟਾ, ਇੱਕ 6 ਸਾਲ ਦੇ, ਇੱਕ ਆਹ ਛੋਟਾ ਬੇਟਾ ਮੇਰਾ।
ਦੂਜਾ ਸਾਲ ਦਾ ਕਿਤੇ ਮੁੰਡਾ।
ਤੇ 1.75 ਮਰਲੇ ਸਰ ਮੇਰਾ ਮਕਾਨ ਹੈ।
ਇਹ ਪ੍ਰੋਪਰਟੀ ਸੀਜ਼ ਕੀਤੀ, 230 ਨੰਬਰ ਬਟਾ 22 ਮੁਕੱਦਮਾ ਤੇ ਦਰਜ ਸੀ ਜੀ ਤੇ ਬੰਦਾ ਅਸਲ ਜੇਲ੍ਹ 'ਚ ਹੈ ਜੀ। ਇਹਦੀ ਪ੍ਰੋਪਰਟੀ ਸੀਜ਼ ਕੀਤੀ ਨੀਅਰ ਅਬਾਊਟ 7 ਲੱਖ ਰੁਪਏ ਦੀ। ਇਹਦੇ ਕੋਲ 6 ਪਰਚੇ ਦਰਜ ਨੇ, ਇੱਕ ਸਜ਼ਾ ਵਾ, 4 ਅੰਡਰ ਟ੍ਰਾਇਲ ਨੇ ਜੀ। ਹੈਗੇ ਪੰਜ ਹੈਗੇ ਨੇ ਜੀ, ਕਲੀਅਰ ਮੈਨੂੰ ਡਿਟੇਲ ਨਹੀਂ ਪਤਾ। ਪੰਜ ਸਬ ਡਿਵੀਜ਼ਨ ਦਾ ਇੱਥੇ ਸਾਡੇ ਇੱਕ ਦੋ ਹੋਏ ਆ, ਬਾਕੀ ਹੋਰ ਸਬ ਡਿਵੀਜ਼ਨ 'ਚ ਵੀ ਹੈਗੇ ਨੇ ਜੀ। ਹੀਰੋਇਨ ਦਾ ਨਸ਼ਾ ਭਾਜੀ।